ਵਾਹਿਗੁਰੂ ਦੀ ਖਾਲਸਾ ਉਹ ਵਾਹਿਗੁਰੂ ਦੀ ਖਤਹਿਰ ਮਨਪਾਗਾ ਸਮਝਦਾ ਆਪਣੇ ਆਪ ਨੂੰ ਤੁਹਾਡੇ ਚਾਹ ਕੇ ਖੋਜੀ ਬੱਚਿਆਂ ਚ ਔਰ ਵਿਦਵਾਨ ਅਧਿਆਪਕ ਸਹਿਬਾਨਾਂ ਚ ਮਰਜ ਬਾਣੀ ਜੀ ਕਹਿੰਦੇ ਸਤਿ ਪਹਿਰੀ ਸਤ ਪਲਾ ਬਹੀਆ ਪੜਿਆਂ ਪਾਸ ਉਥੇ ਪਾਪ ਪੁੰਨ ਵਿਚਾਰੀਐ ਕੂੜਾ ਕੱਟੇ ਰਾਸ ਜਿੰਦਗੀ ਦੀ ਚੰਗੀ ਪੂੰਜੀ ਵੱਧਦੀ ਐ ਤੇ ਬੁਰਾਈ ਘਟਦੀ ਐ ਜਦੋਂ ਅਸੀਂ ਚੰਗੀ ਸਹੋਬਤ ਵਿੱਚ ਵਿਦਵਾਨਾਂ ਦੀ ਗੁਣੀ-ਪੁਰਖਾਂ ਦੀ ਸਹੋਬਤ ਵਿੱਚ ਬੈਠਦੇ ਹਾਂ ਮੇਰੇ ਲਈ ਬਹੁਤ ਕੁਝ ਸਿੱਖਣ ਵਾਲਾ ਹੁੰਦਾ ਜਦੋਂ ਵੀ ਮੈਂ ਯੂਨੀਵਰਸਿਟੀ ਹੁੰਦਾ ਯੂਨੀਵਰਸਿਟੀ ਸ਼ਬਦ ਹੀ ਐਸਾ ਹੈ मैं अपने आप में सच्ची मुची बहुत भागशाली समझगा गुरु साहब जी दिया दुरबानियों हर शख्स सिजदा कर रहा है जिस हिरदे तक भी यह सुने पहुंचता है उ पिघल जाता है इतने वर्णा की जात की प्रांत की वड कोई अर्थ नहीं रखते हाँ इतना ਸਾਡੀ ਜ਼ਿੰਮੇਵਾਰੀ ਹੈ ਜਰੂਰ ਬਣ ਜਾਂਦੀ ਹੈ ਵੀ ਅਸੀਂ ਸੁਨੇਹਾ ਕਿੱਥੋਂ ਤੱਕ ਪਹੁੰਚਾ ਰਿਹਾ ਜਿਹੜਾ ਇੱਕ ਵਾਰੀ ਸੁਣਦਾ ਹੈ ਉਹ ਦਰਵ ਉੱਠਦਾ ਹੈ ਤੇ ਮੈਂ ਸਮਝਦਾ ਵੀ ਜਿਹੜਾ ਦਰਵ ਉੱਠਦਾ ਹੈ ਉਹਦੇ ਅੰਦਰ ਹੀ ਇਨਸਾਨੀਅਤ ਜ਼ਿੰਦਾ ਹੁੰਦੀ ਹੈ ਜਿਹੜਾ ਪਿਗਲਦਾ ਹੀ ਨਹੀਂ ਹੈ ਉਹ ਪੱਥਰ ਹੀ ਹੈ ਕੋ ਪਿਗਲ ਜਾਣਾ ਵਹਿ ਤੁਰਨਾ ਬਾਬਾ ਕਬੀਰ ਇੱਕ ਬਚਨ ਕਹਿੰਦੇ ਆ ਉਹ ਕਹਿੰਦੇ ਵੀ ਗੜੇ ਪੈਂਦੇ ਆ ਤੇ ਜੇ ਗੜੀ ਪਿਗਲਨਾ ਤੇ ਉਹ ਨਦੀ ਦਾ ਹਿੱਸਾ ਬਣ ਕੇ ਸਮੁੰਦਰ ਸੋ ਸਾਗਰ ਚ ਲੀਨ ਨਹੀਂ ਹੋ ਸਕਦਾ ਜਦੋਂ ਪਿਗਲਦੇ ਆ ਤੇ ਉਦੋਂ ਹੀ ਆਪਣੀ ਮੰਜ਼ਿਲ ਵੱਲ ਜਾਂਦੇ ਆ ਕਬੀਰ ਔੜਾ ਗਲ ਪਾਣੀ ਭਿਆ ਜਾਇ ਮਿਲੇ ਢਲਕੂਲ ਸੋ ਇਹ ਹਰ ਹਿਰਦੇ ਤੱਕ ਸਨੇਹਾ ਪਹੁੰਚਾਉਣਾ ਬਹੁਤ ਜ਼ਰੂਰੀ ਆ ਔਰ ਚੰਗਾ ਲੱਗਿਆ ਪੀ ਹਰ ਸਾਲ ਦੀ ਤਰ੍ਹਾਂ ਨਵੇਂ ਵਿਦਿਆਰਥੀ ਪਹਿਲੇ ਚਲੇ ਜਾਂਦੇ ਆ ਫਿਰ ਉਹਨਾਂ ਦੇ ਵਿੱਚ ਮੰਥਨ ਹੁੰਦਾ ਔਰ ਸਭ ਤੋਂ ਚੰਗਾ ਲੱਗਦਾ ਮੈਂ ਹੁਣ ਵੀ ਡਾਕਟਰ ਸਾਹਿਬ ਉਹਨਾਂ ਨਾਲ ਗੱਲ ਕਰ ਰਿਹਾ ਸੀ ਕਿ ਮੈਨੂੰ ਇਹ ਲੱਗਦਾ ਵੀ ਚੰਗੀ ਕਿਸਮਤ ਹੈ ਸਾਡਾ ਪਵਿੱਖੋ ਜਿਲ੍ਹਾ ਜਦੋਂ ਬਾਹਰ ਨਿਕਲ ਕੇ ਬੱਚੇ ਸਵਾਲ ਕਰਦੇ ਹੁਣ ਪੁੱਛਦੇ ਨੇ ਕਥਾ ਤੋਂ ਕੀ ਹੈ ਇਹ ਸਾਡੇ ਸਵਾਲ ਨੇ ਇਹ ਸੁਭ ਸ਼ਗਨ ਹੈ ਔਰ ਤੁਸੀਂ ਫਤੇਗੜ ਸਾਹਿਬ ਚ ਬੈਠੇ ਹੋ ਫਤੇਗੜ ਸਾਹਿਬ ਸ਼ਬਦ ਹੀ ਆਪਣੇ ਆਪ ਚ ਯੂਨੀਵਰਸਿਟੀ ਜਿੱਥੇ ਮੈਂ ਸਮੀਂਦਾ ਮਾਂ ਗੁਜਰੀ ਅਧਿਆਪਕ ਨੇ ਤੇ ਸਾਰੀ ਸ਼੍ਰੀ ਗੁਰੂ ਗ੍ਰੰਥ ਸਾਹਿਬ ਦੀ ਵਿਚਾਰਧਾਰਾ ਸਿਲੇਬਸ ਹੈ ਜਿਹੜੀ ਇਨਸਾਨੀਅਤ ਸਿਖਾਉਂਦੀ ਹੈ, ਕਰੋਨਾ ਸਿਖਾਉਂਦੀ ਹੈ, ਸੱਚ ਦੀ ਪਹਿਰੇਦਾਰੀ ਸਿਖਾਉਂਦੀ ਹੈ। ਅਮਲੀ ਜੀਵਨ ਸਿਖਾਉਂਦੀ ਹੈ, ਜ਼ੁਲਮ ਵਿਰੋਧ ਜੂਝਣਾ ਸਿਖਾਉਂਦੀ ਹੈ, ਦ੍ਰਿੜਤਾ ਦਿੰਦੀ ਹੈ, ਆਤਮ ਬਲ ਦਿੰਦੀ ਹੈ। ਕੁੱਟ-ਕੁੱਟ ਕੇ ਆਤਮ ਵਿਸ਼ਵਾਸ ਪੜਦੀ ਹੈ। ਤੋਂ ਫਤਿਹਗੜ੍ਹ ਸਾਹਿਬ ਨਾਮ ਹੀ ਆਪਣੇ ਆਪ ਵਿੱਚ ਯੂਨੀਵਰਸਿਟੀ ਹੈ। ਮਾਗੂਲੀ ਦੇ ਸੀ ਸਖਿਆਰthi ਹਾਂ ਜਿਨ੍ਹਾਂ ਨੇ ਸਭ ਤੋਂ ਪਹਿਲਾਂ ਅਧਿਆਪਕ ਬੱਚੇ ਸਟੂਡੈਂਟਸ ਬੈਠੇ ਬਾਬਾ ਜੋਰਾਵਰ ਸਿੰਘ ਬਾਬਾ ਫਤਿਹ ਸਿੰਘ ਤੇ ਤੁਸੀਂ ਸਮਝਦਾ ਮੈਂ ਕਿ ਉਸ ਕਤਾਰ ਦੇ ਸਟੂਡੈਂਟ ਤੁਹਾਨੂੰ ਸਾਰਾ ਕੁਝ ਸਿੱਖਣ ਨੂੰ ਮਿਲ ਰਿਹਾ ਵਿਦਵਾਨ ਖੋਜੀ ਬੈਠੇ ਨੇ ਗੱਲਾਂ ਉਹਨਾਂ ਨੇ ਕਰਨੀਆਂ ਤੁਹਾਡੇ ਨਾਲ ਮੈਂ ਸਵੇਰੇ ਸ਼ਹੀਦ ਵਿਸ਼ੇ ਤੇ ਡਾਕਟਰ ਦੇਵ ਸਿੰਘ ਜੀ ਹਰਾਂ ਦੇ ਸੁਣ ਰਿਹਾ ਸੀ ਲੈਕਚਰ ਬਹੁਤ ਕਮਾਲ ਦਾ ਔਰ ਮੈਂ ਤੇ ਇਹਨਾਂ ਨੂੰ ਸੁਣ ਸੁਣ ਕੇ ਡਾਕਟਰ ਪਰਮਵੀਰ ਸਿੰਘ ਜੀ ਬੈਠੇ ਆ ਕੋਡ ਕਰ ਕਰ ਕੇ ਸਿਕੰਦਰ ਸਿੰਘ ਮੇਰੇ ਇਹ ਨਿਵ ਨੇ ਵੱਡੇ ਤੋਂ ਉਹ ਬੋਲ ਲੈਂਦੇ ਆ ਸੀ ਪੜਿਆਂ ਦੇ ਕੋਲੋਂ ਸੁਣ ਸੁਣ ਕੇ ਪਰ ਹੈ ਇਹ ਬਹੁਤ ਜਜ਼ਬਾਤੀ ਜਿਆ ਬਹੁਤ ਹੀ ਭਾਵਕ ਜਿਆ ਬਹੁਤ ਹੀ ਹਿਰਦੇ ਵੇਦਕ ਜੇ ਸਾਕੇ ਨੇ ਬਹੁਤ ਹੀ ਝੜ ਜਦੋਂ ਕੋਈ ਚੀਜ਼ ਪਿਗਲਦੀ ਹੈ ਤੇ ਉਦੋਂ ਹੀ ਉਹਨੂੰ ਸੰਚੇ ਚ ਢਾਲਿਆ ਜਾ ਸਕਦਾ ਹੈ ਘੜਿਆ ਜਾ ਸਕਦਾ ਹੈ ਫੇਰ ਹੀ ਉਹਨੂੰ ਕੋਈ ਰੂਪ ਦਿੱਤਾ ਜਾ ਸਕਦਾ ਹੈ ਤੋ ਇਹ ਜਿਹੜਾ ਸ਼ਬਦ ਹੈ ਸ਼ਹੀਦ ਸ਼ਬਦ ਪਹਿਲਾਂ ਵੀ ਮੌਜੂਦ ਸੀ ਮੈਂ ਸਮਝਦਾ ਵੀ ਜਿੰਨਾ ਬਾਬਿਆਂ ਨੂੰ ਅਸੀਂ ਯਾਦ ਕਰ ਰਹੇ ਆ ਉਹਨਾਂ ਨੇ ਇਸ ਸ਼ਬਦ ਨੂੰ ਕਿੱਡਾ ਵੱਡਾ ਰੁਤਬਾ ਦੇ ਦਿੱਤਾ ਤੇ ਮੈਨੂੰ ਤੇ ਇੱਕ ਗੱਲ ਸਮਝ ਵਿੱਚ ਆਉਂਦੀ ਹੈ ਜਿਹੜੀ ਬਹੁਤ ਜ਼ਰੂਰੀ ਸਮਝਣੀ ਚਾਹੀਦੀ ਹੈ ਸਾਰੀ ਮਨੁੱਖਤਾ ਨੂੰ ਜਦੋਂ ਅਸੀਂ ਸ਼ਹੀਦ ਸ਼ਬਦ ਸ਼ਬਦ ਦੀ ਤੈ ਤੱਕ ਜਾਂਦੇ ਆ ਫਿਰ ਪਤਾ ਲੱਗਦਾ ਕਿ ਧਰਮ ਜਾਂ ਧਾਰਮਿਕ ਹੋਣਾ ਸੁੱਖਾਂ ਦਾ ਬਿਜ਼ਨਸ ਨਹੀਂ ਹੈ ਬਹੁਤ ਵੱਡਾ ਧੋਖਾ ਇਹ ਹੋ ਰਿਹਾ ਅੱਜ ਕਿ ਧਰਮ ਨੂੰ ਸੁੱਖਾਂ ਦੀ ਦੁਕਾਨ ਸਮਝ ਲਿਆ ਹੋਇਆ ਧਾਰਮਿਕ ਸਥਾਨਾਂ ਨੂੰ ਤੇ ਅਸੀਂ ਇਸ ਵਾਸਤੇ ਧਾਰਮਿਕਾਂ ਜਾਂ ਧਰਮ ਦੀਆਂ ਕਿਰਿਆਵਾਂ ਕਰ ਰਹੇ ਹਾਂ ਜਿਨ੍ਹਾਂ ਦੀ ਬੁਨਿਆਦ ਦੋ ਗੱਲਾਂ ਤੇ ਟਿਕੀ ਹੋਈ ਹੈ ਇੱਕ ਲਾਲਚ ਇੱਕ ਡਰ ਇਦਾਂ ਹੀ ਹੋ ਰਿਹਾ ਜਿੰਨਾ ਕੁਝ ਪੜਿਆ ਜਾ ਰਿਹਾ ਕੁਝ ਜਾਣਨ ਵਾਸਤੇ ਨਹੀਂ ਪੜਿਆ ਜਾ ਰਿਹਾ ਕੁਝ ਕਮਾਉਣ ਵਾਸਤੇ ਨਹੀਂ ਪੜਿਆ ਜਾ ਰਿਹਾ ਉਹਦੀ ਬੇਸ ਬੁਨਿਆਦ ਇਹ ਹੈ ਵੀ ਮਿਲੇਗਾ ਕੀ ਜਾਂ ਫਿਰ ਖੋਪਸਤਾ ਰਿਹਾ ਦਰਸਤਾਰਿਆ ਜਿੰਦੇ ਜੀਵਾਂ ਨਹੀਂ ਮਰਨ ਤੋਂ ਬਾਅਦ ਦਾ ਵੀ ਫਿਰ ਕੀ ਹੋਏਗਾ ਮਰਨ ਤੋਂ ਬਾਅਦ ਕਿੱਥੇ ਜਾਣਾ ਡਾਕਟਰ ਭਾਈ ਵੀਰ ਸਿੰਘ ਜੀ ਉਹਨਾਂ ਦੀਆਂ ਲਿਖਤਾਂ ਜਦੋਂ ਪੜ੍ਹਦੇ ਆਂ ਬਾਬਾ ਨੌਤ ਸਿੰਘ ਵੱਡੀ ਉਹਨਾਂ ਦੀ ਲਿਖਤ ਹੈ ਵਡਾਕਾਰੀ ਉਹਦੇ ਚ ਉਹਨਾਂ ਨੇ 100 ਸਾਲ ਪਹਿਲਾਂ ਇੱਕ ਗੱਲ ਬੜੀ ਵਧੀਆ ਲਿਖੀ ਕਿ ਜਿਹੜੇ ਲੋਕ ਇਸ ਧੰਦੇ ਦੇ ਰਾਹੀ ਧਰਮ ਦੀ ਗਿਣਤੀ ਵਧਾਉਣਾ ਚਾਹੁੰਦੇ ਆਂ ਡਰ ਤੇ ਲਾਲਚ ਨਾਲ ਉਹ ਮਤ ਸੋਚਣ ਵੀ ਅਸੀਂ ਧਾਰਮਿਕ ਲੋਕਾਂ ਦਾ ਸਮੂਹ ਇਕੱਠਾ ਕਰ ਰਹੇ ਹਾਂ ਉਹ ਲੋਬੀ ਤੇ ਕਾਇਰਾਂ ਦੀ ਭੀੜ ਇਕੱਠੀ ਕਰ ਰਹੀ ਹੈ ਤਾਂ ਜਦੋਂ ਅਸੀਂ ਸ਼ਹੀਦੀ ਦੇ ਮਰਤਬੇ ਨੂੰ ਵੇਖਦੇ ਹਾਂ ਤੇ ਸਮਝ ਆਉਂਦੀ ਹੈ ਵੀ ਇਹ ਲੋਬੀ ਤੇ ਕਾਇਰ ਲੋਕਾਂ ਦਾ ਰਾਹ ਨਹੀਂ ਹੈ ਇਹ ਬਿਜ਼ਨਸ ਵਾਲੇ ਲੋਕਾਂ ਦਾ ਰਾਹ ਨਹੀਂ ਹੈ ਧਰਮ ਧੰਦਾ ਨਹੀਂ ਹੈ ਇਹਦੀ ਸ਼ੁਰੂਆਤ ਹੈ ਕੁਝ ਪਾਉਣ ਚ ਨਹੀਂ ਿਆਗਣ ਚ ਹੈ ਕੁਰਬਾਨ ਕਰਨ ਚ ਹੈ ਮਨੁੱਖਤਾ ਲਈ ਸੱਚ ਲਈ ਆਦਰਸ਼ਾਂ ਲਈ ਸਭ ਕੁਝ ਨਿਸ਼ਾਵਰ ਹੋਣ ਨਿਸ਼ਾਵਰ ਕਰਨ ਦੀ ਸਮਰਪਣ ਕਰਨ ਦੀ ਸਿਖਰ ਹੈ ਸ਼ਹਾਦਤ ਕੀ ਕੁਝ ਸਮਰਪਿਤ ਕਰ ਸਕਦੇ ਅਸੀਂ ਪੈਸੇ ਵਾਲਾ ਕੁਝ ਹਿੱਸਾ ਪੈਸੇ ਦਾ ਸਮਰਪਿਤ ਕਰ ਸਕਦਾ ਹੈ ਗਿਆਨ ਵਾਲਾ ਕੁਝ ਗਿਆਨ ਵਨ ਸਕਦਾ ਹੈ ਸ਼ਹਾਦਤ ਸਮਰਪਣ ਦੀ ਸਿਖਰ ਹੈ ਜੋ ਕੁਝ ਹੈ ਸਾਰਾ ਕੁਝ ਅਰਪਣ ਕਰ ਦਿੰਦਾ ਤੇ ਮੈਂ ਸਮਝਦਾ ਵੀ ਇਹਦੀ ਚੀਰ ਫਾੜ ਕਰਕੇ ਦਾ ਵਿਸ਼ਲੇਸ਼ਣ ਕਰਨ ਦੀ بجائے ਪਹਿਲਾ ਨੁਕਤਾ ਇਹ ਹੈ ਵੀ ਸ਼ਹਾਦਤ ਤੋਂ ਬਾਅਦ ਸਾਡਾ ਫਰਜ਼ ਕੀ ਹੈ ਕਿਉਂਕਿ ਬਹੁਤ ਵੱਡੀ ਘਟਨਾ ਹੋ ਜਾਂਦੀ ਹੈ ਮੰਨ ਲਓ ਕਿਸੇ ਬੰਦੇ ਨੇ ਆਪਣੀ 50 ਕਰੋੜ ਦੀ ਪ੍ਰਾਪਰਟੀ ਦੇ ਦਿੱਤੀ ਹੈ ਤੇ ਵੱਡਾ ਜ਼ਿੰਮੇਵਾਰੀ ਬਣ ਜਾਂਦੀ ਹੈ ਵੀ ਉਹਨੂੰ ਵਰਤਣ ਵਾਲੇ ਨੇ ਵਰਤਣਾ ਕਿੱਥੇ ਹੈ ਤੇ ਉਹਨੂੰ ਬਹੁਤ ਵੱਡਾ ਕਾਰਨਾਮਾ ਕਰ ਦਿੱਤਾ ਆਪਣੀ 100 ਕਰੋੜ ਦੀ ਦਾ ਸਾਰਾ ਕੁਝ ਦੇ ਦਿੱਤਾ ਸ਼ਹਾਦਤ ਵਾਲੇ ਨੇ ਰੱਖਿਆ ਹੀ ਕੱਖ ਨਹੀਂ ਹੈ ਤੇ ਅਗਲਾ ਸਟੈਪ ਬਣ ਜਾਂਦਾ ਹੈ ਜਿਹੜਾ ਵਾਰਸਾਂ ਦਾ ਮੈਕਸਰ ਕਹਿੰਦਾ ਨਬੀ ਸ਼ਹਾਦਤ ਇੱਕ ਬੀਜ ਹੈ ਅੱਗੇ ਹੈਗੀ ਮੇਰਖਲ ਜਗਾ ਦੇਖੋ ਬਹੁਤ ਵਧੀਆ ਲੱਗਿਆ ਬੱਚੇ ਹੋਰ ਆ ਰਹੇ ਆ ਤੁਹਾਡੀ ਪ੍ਰਿਆਸਤੀ ਚੰਗੀ ਲੱਗੀ ਬਹੁਤ ਸ਼ੁਕਰ ਹੈ ਸ਼ਹਾਦਤ ਜਿਹੜਾ ਮੈਨੂੰ ਲੱਗਦਾ ਨਾ ਵੀ ਇੱਕ ਬੀਜ ਹੈ ਜਿਵੇਂ ਖੇਤ ਵਿੱਚ ਮਿੱਟੀ ਚ ਬੀਜ ਪਾਈਦਾ ਤੇ ਬੀਜ اپنی ਕਿਰਿਆ ਕੀ ਕਰਦਾ ਆਪਾ ਫਨਾ ਕਰ ਦਿੰਦਾ ਮਿੱਟੀ ਚ ਮਿਲਾ ਦਿੰਦਾ ਆਪ ਨੂੰ ਉਹਨੂੰ ਉਹਨੂੰ ਇਹ ਗੱਲ ਦੀ ਕੋਈ ਭੁੱਖ ਨਹੀਂ ਵੀ ਮੇਰੇ ਬਾਦ ਮੇਲੇ ਲੱਗਣੇ ਸਾਬ ਜਦ ਉਹਨੂੰ ਇਸ ਗੱਲ ਨਾਲ ਕੋਈ ਮਕਸਦ ਨਹੀਂ ਵੀ ਮੇਰਾ ਨਾਂ ਸਾਡਾ ਨਾਂ ਚਮਕਣਾ ਅੱਜ ਦਾ ਹਰ ਕਰਮ ਕਰਦੇ ਆ ਥੋੜੀ ਜੀ ਭੁੱਖ ਹੁੰਦੀ ਹੈ ਪਬਲਿਸਿਟੀ ਦੀ ਸ਼ਹੀਦ ਆਪਣਾ ਸਾਰਾ ਕੁਝ ਉਸ ਬੀਜ ਵਾਂਗ ਮਿੱਟੀ ਚ ਮਿਲਾ ਦਿੰਦਾ ਤੇ ਉਸ ਮਿੱਟੀ ਵਿੱਚੋਂ ਫਿਰ ਇੱਕ ਪੌਦਾ ਨਿਕਲਦਾ ਉਸ ਪੌਦੇ ਦੀ ਫਸਲ ਵਾਰਸਾਂ ਨਹੀਂ ਬਣਦੀ ਹੁੰਦੀ। ਤੇ ਮੈਂ ਸਮਝਦਾ ਵੀ ਸ਼ਹੀਦ ਨਾਲੋਂ ਵੱਡੀ ਜ਼ਿੰਮੇਵਾਰੀ ਜਿਹੜੀ ਹੈ ਉਹ ਫਿਰ ਵਾਰਸਾਂ ਨਹੀਂ ਬਣ ਜਾਂਦੀ। ਕਿਉਂ ਫਸਲ ਕਿਤੇ ਉੱਜੜ ਤੇ ਨਹੀਂ ਰਹੀ? ਕੀ ਮਕਸਦ ਦੱਸਦੇ ਨੇ ਸਹਬਜ਼ਾਦੇ? ਭਾਵੇਂ ਅੱਲਾ ਯਾਰਖਾ ਜੋਗੀ ਦੀ ਲਿਖਤ ਇਤਿਹਾਸ ਨਹੀਂ ਆ ਪਰ ਇਤਿਹਾਸਕ ਹੋ ਗਈ। ਇਤਿਹਾਸਕ ਮਹੱਤਵ ਬਣ ਗਿਆ ਉਹਦਾ। ਉਹ ਜਿਹੜੀ ਸੈਂਸ ਜਿਹੜੀ ਮਿਲਦੀ ਹੈ ਨਾ ਉਹ ਸਿੱਖ ਸਿਧਾਂਤਾਂ ਦੇ ਬਹੁਤ ਨੇੜੇ ਹੈ ਬਹੁਤ ਜ਼ਿਆਦਾ ਨੇੜੇ ਹੈ ਤੇ ਮੈਂ ਹੈਰਾਨ ਹੁੰਦਾ ਵੀ ਜਦੋਂ ਉਹ ਮਿਸ਼ਨ ਦੱਸਦੇ ਆ ਕਿ ਅਸੀਂ ਅਸਲੀ ਸ਼ਹੀਦ ਹੋ ਰਹੇ ਆ ਵੀ ਜ਼ੁਲਮਦਾਰ ਰਾਜ ਖਤਮ ਕਰਨਾ ਹੈ ਹਲੇ ਮੀਰਾਜ ਦੀ ਸੰਕਲਪ ਜਿਹੜਾ ਸੀ ਬੇਗੰਪੁਰੇ ਦਾ ਹਲੇ ਮੀਰਾਜ ਜਿੱਥੇ ਸਾਰੀ ਮਨੁੱਖਤਾ ਆਜ਼ਾਦ ਹੋ ਸਕੇ ਰੂਹਾਨੀ ਆਜ਼ਾਦੀ ਚ ਆਤਮਕ ਆਜ਼ਾਦੀ ਚ ਉਹਨਾਂ ਦੇ ਜਜ਼ਬਾਤਾਂ ਦੀ ਕਦਰ ਹੋਵੇ ਭਾਵਨਾਵਾਂ ਦੀ ਕਦਰ ਹੋਵੇ ਤੇ ਫਿਰ ਉਸ ਰਾਜ ਦਾ ਸੰਕਲਪ ਵੀ ਸਥਾਪਿਤ ਕਰਕੇ ਗੱਲ ਨਹੀਂ ਮੁੱਕਦੀ ਫਿਰ ਉਹ ਕਹਿੰਦੇ ਨਹੀਂ ਇਸ ਤੋਂ ਅੱਗੇ ਸਾਡਾ ਕੀ ਮਿਸ਼ਨ ਹੈ ਕਿਉਂ ਅਸੀਂ ਆਪਾ ਕੁਰਬਾਨ ਕਰ ਰਹੇ ਹਾਂ ਜੋ ਅਸੀਂ ਵਾਰਸਾਂ ਤੋਂ ਚਾਹੁੰਦੇ ਹਾਂ ਕਿ ਇਸ ਦੁਨੀਆ ਦੇ ਵਿੱਚ ਜ਼ੁਲਮ ਖਤਮ ਹੋ ਜਾਏ ਜਦੋਂ ਕਹਿੰਦੇ ਹਾਂ ਹਮ ਜਾਨ ਦੇ ਕੇ ਹੁਣ ਉਹ ਫਿਕਰੇ ਜੋਗੀ ਜੀ ਸਹਬਜ਼ਾਦਿਆਂ ਦੇ ਮੁਖੋਂ ਬੁਲਵਾ ਰਹੇ ਤੇ ਬਹੁਤਾ ਨੇੜੇ ਆ ਸਿੱਖ ਸਿਧਾਂਤਾਂ ਦੀ ਵਿਆਖਿਆ ਦੇ ਅਨੁਸਾਰ ਇਸ ਲਈ ਅਸੀਂ ਕੋੜ ਕੋੜ ਕਰ ਹਮ ਜਾਨ ਦੇ ਕੇ ਔਰੋਂ ਕੀ ਜਾਨੇ ਬਚਾ ਚੱਲੇ ਸਿੱਖੀ ਕੀ ਨੀਮ ਸਰੋਂ ਪੀ ਉਠਾ ਚੱਲੇ ਸਿੰਘੋਂ ਕੀ ਸਲਤਨਤ ਦਾ ਪੌਦਾ ਲਗਾ ਚੱਲੇ ਤੇ ਜਦੋਂ ਸਲਤਨਤ ਦੀ ਗੱਲ ਕਰਦੇ ਆ ਤੇ ਫਿਰ ਇਹ ਨਹੀਂ ਕਹਿੰਦੇ ਵੀ ਅਸੀਂ ਆਪਣੇ ਲਈ ਕਰ ਰਹੇ ਕਹਿੰਦੇ ਗੱਦੀ ਸੇ ਤਖਤ ਬਸ ਸਭ ਕੌਮ ਪਾਏਗੀ ਤੇ ਉਹਦੇ ਤੋਂ ਅੱਗੇ ਇਹ ਨਹੀਂ ਕਿ ਰਾਜ ਸਥਾਪਿਤ ਕਰਨਾ ਮਿਸ਼ਨ ਉਦੇ ਤੋਂ ਅਗਲੀ ਗੱਲ ਕਹਿੰਦੇ ਆ ਵੀ ਅਗਲਾ ਕੰਮ ਕੀ ਹੈ ਇਸ ਜਹਾਂ ਤੋਂ ਜ਼ਾਲਮੋਂ ਕਾ ਨਿਸ਼ਾਨ ਤੱਕ ਮਿਟਾਏ ਇਹ ਟੱਪ ਵੱਡਾ ਉਹਨਾਂ ਦਾ ਨਿਸ਼ਾਨਾ ਹੈ ਜੀ ਵੀ ਸਾਰੇ ਸੰਸਾਰ ਦੇ ਵਿੱਚੋਂ ਜ਼ੁਲਮ ਕਰਨ ਵਾਲੀਆਂ ਤਾਕਤਾਂ ਕਿਸੇ ਤੇ ਜ਼ੁਲਮ ਹੋਏ ਹੀ ਨਾ ਕਿਸੇ ਤੇ ਅਤਿਆਚਾਰ ਹੋਏ ਹੀ ਨਾ ਕਿਸੇ ਦੇ ਜੰਜੂ ਉਤਰਨੀ ਨਾ ਜਦੋਂ ਮਿਸ਼ਨ ਵੱਡਾ ਹੁੰਦਾ ਨਾ ਉਦੋਂ ਫਿਰ ਕਰਮ ਵੱਡਾ ਹੁੰਦਾ ਮੌਤ ਤੇ ਬਹੁਤ ਸਾਰੇ ਲੋਕਾਂ ਨੂੰ ਆਈ ਹੋਏਗੀ ਚੋਰਾ ਨੂੰ ਵੀ ਆਈ ਹੋਏਗੀ ਉਸ ਵੇਲੇ ਰਾਜਿਆਂ ਨੇ ਦਿੱਤੀ ਹੋਏਗੀ ਮੌਤਾ ਕੀ ਹੈ ਜਿਨ੍ਹਾਂ ਨੇ ਨਹੀਂ ਕੁਝ ਕੀਤਾ ਉਹਨਾਂ ਨੂੰ ਵੀ ਆਈ ਹੋਏਗੀ ਬੰਦਾ ਸਿਰਫ ਮੌਤ ਨਾਲ ਮਹਾਨ ਨਹੀਂ ਹੁੰਦਾ ਉਹ ਮੌਤ ਸ਼ਹਾਦਤ ਦਾ ਰੁਤਬਾ ਕਦੋਂ ਪਾ ਲੈਂਦੀ ਹੈ ਜਦੋਂ ਮਕਸਦ ਵੱਡਾ ਹੁੰਦਾ ਹੈ ਜਾਨ ਤੇ ਸਾਰਿਆਂ ਦੀ ਜਾਣੀ ਆਪਾਂ ਬੜੀ ਵਾਰ ਸ਼ੇਅਰ ਬੋਲਦੇ ਹੁੰਦੇ ਆ ਜਿਸ ਦਜ ਸੇ ਕੋਈ ਮਕਤਲ ਮੇ ਗਿਆ ਉਹ ਸ਼ਾਨ ਸਲਾਮਤ ਰਹਤੀ ਹੈ ਇਸ ਜਾਨ ਕੀ ਕੋਈ ਬਾਤ ਨਹੀਂ ਹੈ ਜਾਨ ਤਾਂ ਆਣੀ ਜਾਨੀ ਉਹ ਮਟਕ ਕਾਇਮ ਰਹਿੰਦੀ ਹੈ ਉਹ ਮਿਸ਼ਨ ਕਾਇਮ ਉਹ ਗੌਰਵ ਕਾਇਮ ਰਹਿੰਦਾ ਹੈ ਉਹ ਸਹਿਬਜ਼ਾਦਿਆਂ ਦੀ ਸ਼ਹਾਦਤ ਗੁਰੂ ਵੰਸ਼ ਦੀ ਸ਼ਹਾਦਤ ਸਾਡੇ ਵਾਸਤੇ ਵਾਕਈ ਇੱਕ ਮੀਲ ਪੱਥਰ ਹੈ ਔਰ ਸਿਰਫ ਇੱਕ ਕਸਾ ਨਹੀਂ ਹੈ ਇੱਕ ਸਟੋਰੀ ਨਹੀਂ ਇੱਕ ਬੀਤੇ ਦੀ ਬਾਤ ਨਹੀਂ ਸਾਡੇ ਭਵਿੱਖ ਨੂੰ ਰੋਸ਼ਨ ਕਰਨ ਵਾਸਤੇ ਬਹੁਤ ਵੱਡੀ ਮਿਸ਼ਾਲ ਹੈ ਤੇ ਜੇ ਮੈਂ ਥੋੜੀ ਜੀ ਇਹਦੇ ਪਿਛੋਕੜ ਦੀ ਗੱਲ ਹੁਣ ਸ਼੍ਰੀ ਅਨੰਦ ਸ਼੍ਰੀ ਅਨੰਦਪੁਰ ਸਾਹਿਬ ਤੋਂ ਇਹ ਮੂਵਮੈਂਟ ਜਦੋਂ ਸਾਰੀ ਚੱਲਦੀ ਐ ਤੇ ਮੈਂ ਕੁਦਰਤੀ ਨਾਲ ਬੋਲਦਿਆਂ ਬੋਲਦਿਆਂ ਮੇਰੇ ਜਨ ਵਿੱਚ ਦੋ ਗੱਲਾਂ ਆਈਆਂ ਕਿ ਜਦੋਂ ਗੁਰੂ ਗੋਬਿੰਦ ਸਿੰਘ ਜੀ ਆਨੰਦਪੁਰ ਸਾਹਿਬ ਆਏ ਤੇ ਉਹਨਾਂ ਨੂੰ ਕੀ ਚੀਜ਼ ਮਿਲੀ ਉੱਥੋਂ ਉਹਨਾਂ ਦੇ ਮਾਤਾ ਪਿਤਾ ਨੇ ਗੁਰੂ ਸਾਹਿਬ ਆਪ ਲਿਖਦੇ ਆ ਉਹ ਕਹਿੰਦੇ ਵੀ ਸਾਨੂੰ ਮਦਰ ਦੇਸ਼ ਲੈ ਆਂਦਾ ਪਟਨਾ ਸਾਹਿਬ ਤੋਂ ਤੇ ਇੱਥੇ ਆ ਕੇ ਦੋ ਗੱਲਾਂ ਪਿਆਰ ਤੇ ਚਲੋ ਸਾਰੇ ਕਰਦੇ ਆ ਪਿਤਾ ਜੀ ਨੂੰ ਮਿਲਣਾ ਸੀ ਲੰਬੇ ਸਮੇਂ ਬਾਅਦ ਤੁਨ ਗੁਰ ਤੇਗ ਬਹਾਦਰ ਜੀ ਮਾਮਾ ਨੇ ਵੀ ਲਾਡ ਲਟਾਉਣੀ ਹੁੰਦੀ ਐ ਪਰ ਦੋ ਗੱਲਾਂ ਕਹਿੰਦੇ ਮਹੱਤਵਪੂਰਨ ਜੜੀਆਂ ਸਾਡੀ ਜ਼ਿੰਦਗੀ 'ਚ ਵਾਪਰੀਆਂ ਇਹ ਇਹ ਬੁਨਿਆਦ ਹੈ ਭਾਵੇਂ ਕੋਈ ਸਿੱਖ ਜਿਉਂਦਾ ਰਹਿੰਦਾ ਹੈ ਤੇ ਭਾਵੇਂ ਸਿੱਖ ਕੁਰਬਾਨ ਹੋ ਜਾਂਦਾ ਉਹਦੀ ਸਾਰੀ ਜ਼ਿੰਦਗੀ ਦੀ ਬੁਨਿਆਦ ਉੱਥੇ ਆ ਜਦੋਂ ਕਹਿੰਦੇ ਮਦਰ ਦੇਸ ਹਮ ਕੋ ਲਿਆਏ ਭਾਤ ਭਾਂਤ ਦਈਨ ਦੁਲਰਾਏ ਕਿੰਨੀ ਅਨਕ ਭਾਂਤ ਤਨ ਰੱਛਾ ਦੀਨੀ ਭਾਂਤ ਭਾਂਤ ਕੀ ਛਛਾ ਤੇ ਉਹ ਮੇਰਾ ਧਿਆਨ ਕੇਂਦਰ ਤੋਂ ਹੈ ਦੋਆਂ ਗੱਲਾਂ ਤੇ ਰੱਛਾ ਤੇ ਛਛਾ ਰੱਛਾ ਮਤਲਬ ਆਤਮ ਨਿਰਭਰ ਹੋਣਾ ਆਤਮ ਨਿਰਭਰ ਕਦੋਂ ਹੋਣਾ ਜਦੋਂ ਜਿਹੜਾ ਬੰਦਾ ਆਪਣੀ ਰੱਖਿਆ ਦੇ ਕਾਬਿਲ ਨਹੀਂ ਉਹ ਕਿਸੇ ਦੀ ਕਿੱਥੋਂ ਕਰੇਗਾ ਦੋ ਗੱਲਾਂ ਕਹਿੰਦੇ ਸਾਡੇ ਮਾਤਾ ਪਿਤਾ ਨੇ ਲਾੜਵੀ ਲੜਾਏ ਸਭ ਕੁਝ ਪਟਨਾ ਸਾਹਿਬ ਤੋਂ ਲੈੰਦਾ ਰੱਖਿਆ ਤੇ ਛਿછા ਅਨੰਦਪੁਰ ਸਾਹਿਬ 'ਚ ਦੋ ਚੀਜ਼ਾਂ ਸਾਨੂੰ ਮਿਲੀਆਂ ਛਿછા ਮਤਲਬ ਹੈ ਐਜੂਕੇਸ਼ਨ ਔਰ ਅਨੰਦਪੁਰ ਸਾਹਿਬ ਐਜੂਕੇਸ਼ਨ ਦਾ ਸ਼ਿਖਰ ਹੈ ਦੁਨੀਆ ਦੇ ਵਿਦਵਾਨਾਂ ਨੂੰ ਪਤਾ ਵੀ ਜੇ ਤੂੰ ਕਿਤੇ ਆਸਰਾ ਨਹੀਂ ਲੱਭਦਾ ਔਰ ਕਮਾਲ ਹੋ ਗਈ ਕੱਲੇ ਆਪ ਹੀ ਗੁਰੂ ਸਾਹਿਬ ਵੱਡੇ ਸਹਿਯਦਕਾਰ ਨਹੀਂ ਆ ਜੋ ਦੁਨੀਆ ਦਾ ਟਾਪ ਦਾ ਸਹਿਯਦਕਾਰ ਆ ਉਹਨਾਂ ਕੋਲ ਆਂਦਾ ਤੇ ਗੁਰੂ ਸਾਹਿਬ ਉਹਨਾਂ ਨੂੰ ਹਾਥੀ ਤੱਕ ਦੇਖ ਕੇ ਉਹਨਾਂ ਦਾ ਸਨਮਾਨ ਕਰਦੇ ਆ ਕਿੰਡੀ ਅਹਿਮੀਅਤ ਹੋਏਗੀ ਉਹਨਾਂ ਦੀ ਨਜ਼ਰਾਂ ਚ ਕਿਉਂਕਿ ਇਸ ਰਾਹ ਦੇ ਤੇ ਆਪਾਂ ਹੁਣ ਗੱਲ ਦੱਸ ਸਕਾਰੇ ਵੀ ਕੀ ਕਾਰਨ ਇੰਟਰੋਡਕਸ਼ਨ ਦੇ ਵਿੱਚ ਵੀ ਕੀ ਸਿਰਫ ਮਰਨਾ ਹੀ ਮਰਨਾ ਮਰਨਾ ਹੀ ਮਰਨਾ ਸੀ ਨਹੀਂ ਨਹੀਂ ਵਿਚਾਰ ਤੇ ਖੰਡੇ ਦੀ ਧਾਰ ਦੋ ਚੀਜ਼ਾਂ ਵਿੱਚੋਂ ਖਾਲਸਾ ਪ੍ਰਗਟ ਹੋਇਆ 239 ਸਾਲ ਵਿਚਾਰ ਨਾਲ ਸਿੱਖ ਬਣਾ ਕੇ ਫਿਰ ਕੰਡੇ ਖੰਡੇ ਦੀ ਧਾਰਨਾ ਖਾਲਸਾ ਬਣਾਇਆ ਇਸ ਵਾਸਤੇ ਸ਼ਹਾਦਤ ਦੀ ਬੁਨਿਆਦ ਵਿਚਾਰੀ ਹੈ ਸਿਰਫ ਮਰਨਾ ਹੀ ਸ਼ਹਾਦਤ ਨਹੀਂ ਉਹ ਬੇਬੇਕਸ਼ੀਲਤਾ ਹੈ ਉਹ ਆਤਮ ਪ੍ਰਗਾਸ ਹੈ ਔਰ ਉਹ ਛਿਛਾ ਹੈ ਜਿਹੜੀ ਅਨੰਦਪੁਰ ਸਾਹਿਬ ਤੋਂ ਪ੍ਰਾਪਤ ਹੁੰਦੀ ਹੈ ਬਾਬਾ ਫਤਿਹ ਸਿੰਘ ਜੀ ਇਸ ਧਰਤੀ ਉੱਤੇ ਮੈਂ ਕਹਿੰਦਾ ਦੁਨੀਆਂ ਦੇ ਸਭ ਤੋਂ ਛੋਟੀ ਉਮਰ ਦੇ ਵਕੀਲ ਨੇ ਜਿਹੜੇ ਜੱਜਾਂ ਨੂੰ ਮੂੰਹ ਚ ਉਂਗਲਾਂ ਪਵਾ ਦਿੰਦੇ ਕੀ ਸੀ ਬੇਖੀਲਤਾ ਜੀ ਸਿਰਫ ਜੋਸ਼ ਨਹੀਂ ਵੀ ਮਰਨਾ ਹੀ ਮਰਨਾ ਹੈ ਉਹਦੀ ਨੀਂਦ ਨੂੰ ਵੇਖਣ ਦਾ ਯਤਨ ਕਰੀਏ ਆਪਾਂ ਔਰ ਬਹੁਤ ਕੁਝ ਇਹਦੇ ਅੰਦਰ ਲੁਕਿਆ ਮੈਂ ਕਹਿੰਦਾ ਸੰਪੂਰਨ ਜ਼ਿੰਦਗੀ ਸੰਸਾਰ ਦੀ ਸੰਪੂਰਨ ਸਿੱਖਿਆ ਇਹ ਸਾਰੇ ਐਪੀਸੋਡ ਦੇ ਅੰਦਰ ਟਿਕੀ ਹੋਈ ਹੈ ਜਿਸ ਪੱਖ ਨੂੰ ਵੀ ਲਵਾਂਗੇ ਅਸੀਂ ਭਾਵੇਂ ਉਹ ਤਿੰਨ ਰਾਤਾਂ ਦੇ ਰਹਿਣ ਦੀ ਸਿੱਖਿਆ ਹੈ ਇਹ ਵੀ ਬੜੀ ਕਮਾਲ ਦੀ ਗੱਲ ਹੈ ਜਿਹੜੀ ਮੈਂ ਸ਼ੁਰੂਆਤ 'ਚ ਕਿਹਾ ਵੀ ਤਾਂ ਮਤੰਦਾ ਨਹੀਂ ਐ ਸਾਨੂੰ ਤੇ ਇਥੋਂ ਸ਼ੁਰੂਆਤ ਕਰਾਈ ਕਿ ਤਾਂ ਕੀ ਹੋਇਆ ਜੇ ਠੰਡੇ ਬਰਜ ਵਿੱਚ ਤਾਂ ਕੀ ਹੋਇਆ ਜੇ ਨੀਹਾਂ 'ਚ ਖੜੇ ਪਰ ਪੇਰ ਹੀ ਇਦਾਂ ਕੀਤਾ ਸੀ ਪਹਿਲਾਂ ਹੀ ਪਹਿਲਾਂ ਮਰਨ ਕਬੂਲ ਜੀਵਨ ਕੀ ਛੱਡਿਆ ਸੀ ਵੀ ਜੇ ਇਹ ਇਹ ਤੇ ਲਾਰਾ ਹੀ ਨਹੀਂ ਨਾ ਲਾਇਆ ਵੀ ਸਵਰਗ ਮਿਲਣਗੇ ਜਾਂ ਇੱਥੇ ਸੁੱਖ ਮਿਲਣਗੇ ਕਹਿੰਦੇ ਨਹੀਂ ਤਿਆਰ ਇਦਾਂ ਹੋਣਾ ਜੋ ਨਾ ਦੁੱਖ ਮੈਂ ਦੁੱਖ ਨਹੀਂ ਮੰਨਦਾ ਪਰ ਪੇਰ ਇਦਾਂ ਹੋਣਾ ਜੇ ਸੁੱਖ ਦੇ ਤਾਂ ਤੁਝਾ ਇਰਾਦੀ ਦੁੱਖ ਵੀ ਤੁਝੇ ਤੇ ਆਇਆ ਉਹ ਸਾਡੀ ਪ੍ਰੋਬਲਮ ਕੀ ਹੋਈ ਬਾਕੀ ਤੇ ਕੰਮ ਛੱਡੋ ਅਸੀਂ ਅਸੀਂ ਇੱਥੇ ਸਿੱਖਿਆ ਹੀ ਲੈ ਰਹੇ ਆ ਅਸੀਂ ਆਪਣੇ ਬੱਚਿਆਂ ਨੂੰ ਪ੍ਰਪੇਅਰ ਹੀ ਇਦਾਂ ਕਰ ਰਹੇ ਆ ਫਿਰ ਤੂੰ ਪੜ ਕੇ ਕੱਲ ਨੂੰ ਕੀ ਬਣਨਾ ਆ ਅਫੀਸਰ ਅਫੀਸਰ ਬਣ ਕੇ ਕੀ ਕਰਨਾ ਵੱਡੀ ਕਾਰ ਵੱਡੀ ਕੋਠੀ ਉਹਦਾ ਨਿਸ਼ਾਨਾ ਕੀ ਆ ਉਹ ਕਿਤਾਬਾਂ ਦਾ ਮੱਥਾ ਮਾਰ ਰਿਹਾ ਮਸ਼ੀਨ ਬਣ ਗਿਆ ਕਿਉਂਕਿ ਉਹਨੇ ਅਫੀਸਰ ਬਣਨਾ ਉਹਨੇ ਪੈਸਾ ਇਕੱਠਾ ਕਰਨਾ ਜਿਹੜੀ ਸਿੱਖਿਆ ਦੀ ਬੁਨਿਆਦ ਸੀ ਧੀ ਦੇ ਸਿਖਰ ਤੱਕ ਤਿਆਗ ਤੱਕ ਸਮਰਪਣ ਦੀ ਉਹ ਲਾਸਟ ਪੀੜੀ ਤੱਕ ਲੈ ਕੇ ਜਾਂਦੀ ਹੈ ਉਹ بنیاد ਕੀ ਹੈ ਇਹ ਨਹੀਂ ਕਿ ਮੈਂ ਪਾਉਣਾ ਕੀ ਹੈ ਇਹ ਕਿ ਮੈਂ ਇਨਸਾਨੀਅਤ ਬਚਾਉਣੀ ਕਿਵੇਂ ਹੈ ਔਰ ਅੱਜ ਜ਼ਰੂਰਤ ਹੈ ਸਾਰੇ ਸੰਸਾਰ ਵਿੱਚ ਇਹਦੀ ਚਰਚਾ ਹੋਵੇ ਉਹਨੂੰ ਮੈਨੂੰ ਖੁਸ਼ੀ ਹੈ ਪਰਸੋਂ ਵਾਈਟ ਹਾਊਸ ਦੇ ਅੰਦਰ ਸਫਰ-ਏ-ਸ਼ਹਾਦਤ ਤੇ ਮਾਂ ਗੁਜਰੀ ਜੀ ਦੀ 400 ਸਾਲਾ ਸ਼ਤਾਬਦੀ ਦਾ ਬਿਆਨ ਜਿਹੜਾ ਉਹਨਾਂ ਦੇ ਰਿਟਰਨ ਰਿਕਾਰਡ ਤੇ ਦਰਜ ਹੋਇਆ ਬਕਾਇਦਾ ਤੁਹਾਡੇ ਫਤਿਹਗੜ੍ਹ ਸਾਹਿਬ ਸਫਰ-ਏ-ਸ਼ਹਾਦਤ ਦਾ ਇਹ ਸਾਡੀ ਪ੍ਰਾਪਤੀ ਹੈ ਸਫਰ ਇਹ ਸਾਧਿਤ ਕਿਤਾਬ ਆ ਆਕਸਫੋਰਡ ਯੂਨੀਵਰਸਿਟੀ ਦੀ ਲਾਇਬ੍ਰੇਰੀ ਦੇ ਅੰਦਰ ਪਹੁੰਚੀ ਅੰਗਰੇਜ਼ੀ ਦੇ ਵਿੱਚ ਅਨਵਾਦ ਸੇਖ ਰੈਫਰੈਂਸ ਲਾਇਬ੍ਰੇਰੀ ਨੇ ਛਾਪੀ ਸੀ ਕੈਲੀਫੋਰਨੀਆ ਤੋਂ ਤੇ ਹਾਰਵਰਡ ਯੂਨੀਵਰਸਿਟੀ ਦੇ ਅੰਦਰ ਔਰ ਇਹ ਮੈਂ ਸਮੇਂ ਨਾ ਵੀ ਇਹ ਵਿਦਵਾਨਾਂ ਦੀ ਸਹੂਬਤ ਕਰਕੇ ਸਾਰਾ ਕੁਝ ਮੈਨੂੰ ਮਿਲ ਗਿਆ ਖੁਸ਼ੀ ਹੋਈ ਮੈਂ ਬੋਲਣ ਯੋਗਾ ਨਹੀਂ ਆ ਤੁਸੀਂ ਇੱਜ਼ਤ ਦਿੱਤੀ ਹੈ ਤੁਹਾਡਾ ਧੰਨਵਾਦ ਹੈ ਤੇ ਆਸ ਕਰਦਾ ਮੇਰੀਆਂ ਗਲਤੀਆਂ ਮੈਨੂੰ ਵੀਰੇ ਵੱਡੇ ਵੀਰ ਦੱਸਣਗੇ ਮੈਂ ਡਾਕਟਰ ਸਾਹਿਬ ਨੂੰ ਪਿਛਲੇ ਸਮੇਂ 'ਚ ਇੱਕ ਵਾਰੀ ਕਿਹਾ ਸੀ ਵੀ ਮੈਨੂੰ ਨਹੀਂ ਪਤਾ ਹੁੰਦਾ ਕੀ ਬੋਲਣਾ ਤੁਸੀਂ ਸਿਆਣੇ ਹੋ ਮੈਨੂੰ ਕੋਈ ਸਕ੍ਰਿਪਟਡ ਵਿਊ ਦੇ ਦਿਆ ਕਰੋ ਇਸ਼ਾਰੇ ਦੇ ਦਿਆ ਕਰੋ ਤੁਸੀਂ ਟੀਚਰ ਹੋ ਤੇ ਮੈਨੂੰ ساری ਜ਼ਿੰਦਗੀ ਸਖਿਆਰਥੀ ਬਣ ਕੇ ਖੁਸ਼ੀ ਮਿਲੇਗੀ ਸੋ ਮੈਂ ਬਹੁਤ ਕੁਝ ਤੁਹਾਡੇ ਕੋਲ ਸਿੱਖਦਾ ਮੈਂ ਤੁਹਾਡੇ ਤੋਂ ਵੀ ਆਸ ਰੱਖਾਂਗਾ ਬੱਚਿਆਂ ਤੋਂ ਜਦੋਂ ਵੀ ਤੁਹਾਨੂੰ ਸਮਾਂ ਮਿਲੇ ਜਰੂਰ ਮੇਰੇ ਨਾਲ ਬੈਠਿਆ ਕਰੋ ਮੈਨੂੰ ਦੱਸਿਆ ਕਰੋ ਆਪਣੇ ਤਜਰਬੇ ਤੁਹਾਡਾ ਧੰਨਵਾਦ ਜੀ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ